ਸਮਰਾਲਾ ਦੇ ਨੇੜਲੇ ਪਿੰਡ ਸ਼ਮਸ਼ਪੁਰ ਵਿਖੇ ਇੱਕ ਸਿੱਖ ਵਿਅਕਤੀ ਦੀ ਕੁੱਟਮਾਰ ਕਰਨ, ਦਾਹੜੀ ਕੇਸ ਕੱਟਣ ਅਤੇ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਸਥਾਨਕ ਹਸਪਤਾਲ ਵਿੱਚ ਇਕੱਠਾ ਹੋਇਆ ਹੈ। ਪੀੜਤ ਵਿਅਕਤੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਅੰਮ੍ਰਿਤਧਾਰੀ ਹੈ, ਜਿਸ ਦੀ ਉਮਰ 40 ਸਾਲ ਹੈ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਅੰਮ੍ਰਿਤਧਾਰੀ ਨਹੀਂ ਹੈ। ਦੋਵੇਂ ਹੀ ਧਿਰਾਂ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਨੇ। ਹਸਪਤਾਲ ਦੇ ਵਿੱਚ ਦਾਖਲ ਪੀੜਤ ਵਿਅਕਤੀ ਦੀ ਮਾਤਾ ਨੇ ਦੱਸਿਆ ਹੈ ਕਿ ਇਸ ਪਿੰਡ ਦੀ ਇੱਕ ਕੁੜੀ ਜੋ ਤਿੰਨ ਬੱਚਿਆਂ ਦੀ ਮਾਂ ਹੈ, ਉਸ ਦੀ ਉਮਰ 37 ਸਾਲ ਹੈ, ਉਹ ਆਪਣੇ ਸਹੁਰੇ ਘਰੋਂ ਰੁੱਸ ਕੇ ਆਪਣੇ ਪੇਕੇ ਘਰ ਆਈ ਹੋਈ ਹੈ। ਉਹ ਅਕਸਰ ਹੀ ਉਹਨਾਂ ਦੇ ਪੁੱਤਰ ਨੂੰ ਰੋਟੀ ਦੇ ਕੇ ਜਾਂਦੀ ਸੀ, ਜਿਸ ਸੰਬੰਧੀ ਉਸਨੇ ਇਹ ਮਾਮਲਾ ਸਰਪੰਚ ਦੇ ਧਿਆਨ ਵਿੱਚ ਵੀ ਲਿਆਂਦਾ ਸੀ। ਮਾਤਾ ਨੇ ਕਈ ਹੋਰ ਗੰਭੀਰ ਦੋਸ਼ ਵੀ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਸ ਇਸਤਰੀ ਨੇ ਉਹਨਾਂ ਦੇ ਪੁੱਤਰ ਨੂੰ ਸੱਦਿਆ ਸੀ ਤੇ ਫਿਰ ਉਹ ਦੋਵੇਂ ਕਿਤੇ ਚਲੇ ਗਏ ਸੀ, ਪਰ ਇਸਤਰੀ ਦੇ ਪਰਿਵਾਰ ਵਾਲੇ ਇਹਨਾਂ ਦੋਵਾਂ ਨੂੰ ਕਿਤਿਓਂ ਲੱਭ ਲਿਆਏ ਸੀ ਤੇ ਫਿਰ ਉਸ ਦੇ ਪੁੱਤਰ ਦੀ ਕੁੱਟਮਾਰ ਕੀਤੀ ਗਈ ਸੀ। ਉਸ ਦੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ। ਪੁਲਿਸ ਅਧਿਕਾਰੀ ਤਰਲੋਚਨ ਸਿੰਘ ਨੇ ਦੱਸਿਆ ਹੈ ਕਿ ਹਸਪਤਾਲ ਦੇ ਵਿੱਚ ਦਾਖਲ ਇੱਕ ਵਿਅਕਤੀ ਨੇ ਸਟੇਟਮੈਂਟ ਲਿਖਵਾਈ ਹੈ, ਜਿਸ ਵਿੱਚ ਉਸਨੇ ਆਪਣੇ ਨਾਲ ਹੋਈ ਸਾਰੀ ਵਾਰਦਾਤ ਬਿਆਨੀ ਹੈ, ਜਿਸ ਤੇ ਪੁਲਿਸ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੀ ਹੈ। ਉਹਨਾਂ ਦੱਸਿਆ ਹੈ ਕਿ ਇਸੇ ਹੀ ਪਿੰਡ ਦੀ ਇੱਕ ਇਸਤਰੀ ਨੇ ਵੀ ਸ਼ਿਕਾਇਤ ਦਿੱਤੀ ਹੈ ਕਿ ਉਸ ਨੂੰ ਇਹ ਵਿਅਕਤੀ ਜ਼ਬਰਦਸਤੀ ਅਨੰਦਪੁਰ ਸਾਹਿਬ ਵੱਲ ਲੈ ਗਿਆ ਸੀ। ਹੁਣ ਕਾਨੂੰਨ ਅਨੁਸਾਰ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੀੜਤ ਦੀ ਮਾਤਾ ਅਤੇ ਡੀਐਸਪੀ ਤਰਲੋਚਨ ਸਿੰਘ ਦੇ ਹੋਰ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਮੇਰੇ ਪਿੰਡ ਦਾ ਨਾਮ ਕੌਂਸਲ ਮਨਜੀਤ ਸਿੰਘ ਮੇਰਾ ਬੇਟਾ ਅਤੇ ਉਹ ਸਾਡੇ ਕੋਲ ਮਹੀਨੇ ਦਾ ਗਿਆ ਹੋਇਆ ਸੀਗਾ। ਸਾਡੇ ਪਿੰਡ ਦੇ ਭਰਾਈ ਨੇ ਉਹਦੇ ਘਰੇ ਰਹਿੰਦਾ ਸੀ। ਇਹ ਕੁੜੀ ਨੇ ਵਿਆਹੀ ਹੋਈ ਆ, ਤਿੰਨ ਬੱਚੇ ਨੇ ਇਹਦੇ। ਇੱਥੇ ਰੁੱਸ ਕੇ ਆਈ ਸੀ। ਇਹਨਾਂ ਗੱਲਾਂ ਕਰਕੇ ਕੁੜੀ ਉਹ ਪ੍ਰਾਹੁਣੇ ਨੇ ਕੁੱਟ ਕੇ ਕੱਢੀ ਹੋਈ ਸੀ ਅਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ, ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਂ ਬਾਪ ਭਾਈ। ਅਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ, ਰੋਟੀ ਦੇ ਕੇ ਆਉਂਦੀ ਕੁੜੀ, ਘਰੇ ਦੇ ਕੇ ਜਾਂਦੀ ਸੀ। ਅਸੀਂ ਰੋਕੀ, ਬਹੁਤ ਰੋਕੇ ਅਤੇ ਬਾਪ ਨੂੰ ਵੀ ਕਿਹਾ ਅਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ, ਮਾਂ ਕੋਲ ਕਹਿ ਕੇ ਆਇਆ ਸਰਪੰਚ ਘਰ। ਇੱਕ ਪੰਚ ਸੀਗਾ, ਉਹਨੂੰ ਵੀ ਅਸੀਂ ਕਹਿ ਕੇ ਆਏ, ਉਹ ਨਹੀਂ ਮੰਨੇ। ਸੌਦਾ ਪੱਤਾ ਜੋ ਰਾਸ਼ਨ ਪਾਣੀ ਮੇਰਾ ਮੁੰਡਾ ਉਹਨੂੰ ਖਰਚਾ ਦੇ ਰਿਹਾ ਸੀ। ਅਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਹੋਣਾ ਕਿਤੇ ਵੀ ਮੈਨੂੰ ਜੇ ਸਹੁਰੀ ਛੱਡਣਾ ਛੱਡਿਓ, ਨਹੀਂ ਮੈਂ ਕਾਕੇ ਨਾਲ ਚਲੀ ਜਾਣਾ। ਚਲੋ ਉਹ ਗੱਲਾਂ ਉਹਨੇ ਗੁਰਦੁਆਰੇ ਜਾ ਕੇ ਵੀ ਕਰੀਆਂ ਦੋ ਚਾਰ ਬੰਦਿਆਂ ਕੋਲ। ਇਹ ਦੀਵਾਲੀ ਨੂੰ ਕੁੜੀ ਨੂੰ ਛੱਡੇ, ਉੱਥੋਂ ਪ੍ਰਾਹੁਣੇ ਨੂੰ ਬਹਾਨਾ ਲਾ ਕੇ ਕੁੜੀ ਆ ਗਈ। ਆ ਕੇ ਪਤਾ ਨਹੀਂ ਕਿੱਥੇ ਖੜ੍ਹੀ ਹੈ, ਕਿੱਥੇ ਨਹੀਂ ਖੜ੍ਹੀ। ਜਾਣੀ ਉਹ ਕੁੜੀ ਨੇ ਭਰਾਈਆਂ ਦੇ ਘਰੇ ਮੁੰਡੇ ਨੂੰ ਫੋਨ ਕਰਤਾ।
ਵੀ ਇੱਥੇ ਖੜੀ ਹਾਂ ਮੈਂ, ਆ ਜਾ। ਮੁੰਡਾ ਮੇਰਾ ਚਲਿਆ ਗਿਆ। ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ, ਕਿੱਥੋਂ ਨਹੀਂ ਗਿਆ, ਕਿੱਥੋਂ ਕੁੜੀ ਗਈ ਆ। ਤੇ ਉਹ ਮੁੰਡੇ ਉਹਦੇ ਭਾਈ ਤਿੰਨ ਨੇ ਬਾਹਰ ਲੱਭ ਲਿਆਏ ਜਾ ਕੇ ਉਹਨਾਂ ਦੇ ਘਰ ਦੇ ਆਟੋ ਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲਿਆ ਕੇ ਕੁੱਟਿਆ ਬਹੁਤ। ਪਹਿਲਾਂ ਇਹਨਾਂ ਦੀ ਕੁੜੀ ਕਿਤੇ ਭੈਣ ਵਿਆਹੀ ਆ, ਉਹਦੇ ਘਰ ਲੈ ਕੇ ਉਹਨਾਂ ਨੇ ਕੁੱਟਿਆ। ਤੇ ਇਹਨਾਂ ਨੇ ਅਟਾਲਾਂ ਦੇ ਰਾਹ ਤੇ ਲਿਆ ਕੇ ਕੁੱਟਿਆ ਬਹੁਤ, ਉਹਦੇ ਹੱਡ ਗੋਡੇ ਭੰਨੇ ਪਏ ਨੇ। ਕਸੂਰ ਦਾ ਤਾਂ ਕੁੜੀ ਵੀ ਓਨੀ ਹੀ ਆ ਜਿੰਨਾ ਮੁੰਡਾ। ਇਹਨਾਂ ਨੇ ਕੀ ਕੀਤਾ, ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਏ ਸੀ, ਅੰਬਰਧਾਰੀ ਸੀਗਾ ਉਹ, ਦਾੜੀ ਰੱਖੀ ਹੋਈ ਸੀ, ਉਹਦੇ ਕੇਸ ਕੱਟ ਕੇ ਤੇ ਦਾੜੀ ਕੱਟ ਕੇ ਮੂੰਹ ਕਾਲਾ ਕਰਕੇ ਉਹਦੇ ਛਿੱਤਰਾਂ ਦਾ ਹਾਰ ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿੰਮ ਦੇ ਥੱਲੇ ਲਿਆਂਦਾ, ਚੌਂਕ ਬਣਿਆ ਹੋਇਆ ਉੱਥੇ ਲਿਆ ਕੇ। ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ, ਸਾਨੂੰ ਜਨਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕੇ ਨਾਲ ਕੀ ਹੋ ਰਿਹਾ। ਮੈਂ ਵੀ ਕਾਕਾ ਕਿੱਥੇ ਆ? ਕਹਿੰਦੀ ਵੀ ਨਿੰਮ ਥੱਲੇ ਖੜਾਇਆ ਉਹਨਾਂ ਨੇ। ਇਹ ਤਿੰਨੇ ਮੁੰਡੇ ਉਹਦੇ ਭਾਈ ਕੁੜੀ ਦੇ ਤੇ ਮੇਰੇ ਮੁੰਡੇ ਨਿੰਮ ਥੱਲੇ ਲਈ ਖੜੇ, ਮੂੰਹ ਕਾਲਾ ਕੀਤਾ, ਜੁੱਤੀਆਂ ਦਾ ਹਾਰ ਪਾਇਆ ਹੋਇਆ, ਦਾੜੀ ਕੱਟੀ ਹੋਈ, ਕੇਸ ਕੱਟੇ ਹੋਏ। ਤੇ ਜਦੋਂ ਮੈਂ ਜਾ ਕੇ ਕਿਹਾ, ਪਹਿਲਾਂ ਤਾਂ ਮੈਂ ਆਪਣੇ ਮੁੰਡੇ ਦੇ ਥੱਪੜ ਮਾਰੇ ਜਾ ਕੇ ਕਿੰਨੇ ਵੀ ਕੀ ਕੀਤਾ ਤੂੰ, ਮੇਰੇ ਲਾਈ ਦਾਗ ਧੌਲੇ ਰੋਲੇ ਤਾਂ ਆਪਣੇ ਬਾਪ ਦੀ ਮੜੀ ਰੋਲੀ ਪਾਈ ਦੀ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਾਕਾ ਗੱਲ ਸੁਣੋ ਮੇਰੀ, ਤੁਹਾਡੀ ਕੁੜੀ ਵੀ ਇੰਨੀ ਕਸੂਰਦਾਰ ਆ, ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ, ਨਾਲ ਲਿਆ ਕੇ ਉਹਦੇ ਵੀ ਵਾਲ ਕੱਟੋ, ਵਾਲ ਕੱਟ ਕੇ ਉਹਦੇ ਹਾਰ ਪਾਓ ਇੱਕ ਨੇ, ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਗੋਲੀ ਤੇ ਲਿਖਾ ਦਿਓ। ਉੱਤੋਂ ਜੀ ਮੁੰਡੇ ਮੈਨੂੰ ਬੋਲਣ ਲੱਗੇ, ਬਹੁਤ ਗਲਤ ਮੁੰਡੇ ਮੈਨੂੰ ਬੋਲੇ। ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ। ਉਹ ਤਾਂ ਕਸੂਰਦਾਰ ਆ, ਕਸੂਰ ਤੁਹਾਡੀ ਕੁੜੀ ਵੀ ਕਸੂਰਦਾਰ ਆ। ਜੇ ਉਹਨੂੰ ਬੁਲਾ ਕੇ ਲੈ ਗਈ ਆ ਨਾਲ, ਉਹਨੂੰ ਬੁਲਾਉਣ, ਬੁਲਾ ਕੇ ਕੁੜੀ ਦਾ ਮੂੰਹ ਸਿਰ ਕਾਲਾ ਕਰਨ, ਗੁੱਤ ਕੱਟਣ ਉਹਦੀ, ਉਹਦੇ ਹਾਰ ਪਾਉਣ ਛਿੱਤਰਾਂ ਦਾ, ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇਣ।
ਮੰਗ ਤੁਸੀਂ ਕੀ ਕਰਦੇ ਹੋ?
ਮੰਗ ਕਰਦੇ ਹੋ?
ਸਰਕਾਰ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਕੁੜੀ ਨੂੰ ਲਿਆ ਕੇ ਉੱਥੇ ਬਰਾਬਰ ਖੜਾ ਕੇ ਮੁੰਡੇ ਦੇ ਛਿੱਤਰਾਂ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਉਹਦਾ ਵਾਲ ਕੱਟ ਕੇ ਉੱਕਣੇ ਜਿੱਕਣ ਮੁੰਡੇ ਦਾ ਕੱਟਿਆ ਦਾੜੀ ਉਹ ਕੱਟ ਕੇ ਕੁੜੀ ਦਾ ਉੱਕਣੇ ਬਰਾਬਰ ਖੜਾ ਕੇ ਬੇਸ਼ੱਕ ਜੀ ਗੋਲੀ ਮਾਰ ਕੇ ਮਾਰ ਦੇਣ। ਮੈਂ ਇੱਕ ਵਾਰ ਵੀ ਕਹੂੰ ਵੀ ਮੇਰਾ ਮੁੰਡਾ ਕਿਉਂ ਮਾਰਿਆ।
ਕੁੜੀ ਨੇ ਖਿਲਾਫ, ਤੁਹਾਡੇ ਬੇਟੇ ਦੇ ਖਿਲਾਫ ਕੰਪਲੇਂਟ ਕੀਤੀ ਹੈ ਮੈਨੂੰ ਧੱਕੇ ਨਾਲ?
ਨਾ ਜੀ, ਇਹ ਮੈਨੂੰ ਕੋਈ ਪਤਾ ਨਹੀਂ ਵੀ ਕਰੀ ਆ ਕਿ ਨਹੀਂ ਕਰੀ, ਉਹਦੇ ਮਾਂ-ਬਾਪ ਨੂੰ ਪਤਾ।
ਤੁਸੀਂ ਥਾਣੇ ਕੋਈ ਕੰਪਲੇਂਟ ਲਿਖਾਈ ਹੈ ਦਰਜ?
ਅਸੀਂ ਨਹੀਂ ਲਿਖਾਈ ਹੋਈ, ਕੁੜੀ ਵਾਲੇ ਨੇ ਕਹਿੰਦੇ ਲਿਖਾਈ ਹੋਈ ਆ।
ਠੀਕ।
ਹਾਂ।
ਸਰ, ਪ੍ਰੈਸ ਕਾਨਫਰੰਸ ਕਰ ਰਹੇ।
ਇਹ ਨਾ ਜੀ ਅੱਜ 26 ਤਰੀਕ ਨੂੰ ਸ਼ਾਮੀ 4 ਵਜੇ ਦੇ ਲਾਗੇ ਜਿਹੜਾ ਮਨਜੀਤ ਸਿੰਘ ਅਲੀਅਸ ਕਾਕਾ, ਜਿਹੜਾ ਸ਼ਮਸਪੁਰ ਪਿੰਡ ਪੈਂਦਾ ਸਮਰਾਲੇ 'ਚ, ਉਹ ਹਸਪੀਟਲ ਦਾਖਲ ਹੋਇਆ ਸੀ, ਜਿਹਦੇ ਸੰਬੰਧੀ ਸਾਡੇ ਇਮੀਡੀਏਟਲੀ ਐਸਐਚਓ ਸਰਪਿੱਤਰ ਸਿੰਘ ਮੌਕੇ ਤੇ ਗਏ ਹਸਪੀਟਲ, ਜਿਹਨੇ ਸਟੇਟਮੈਂਟ ਲਿਖਾਈ ਹੈ ਵੀ ਮੈਨੂੰ ਦੂਸਰੀ ਪਾਰਟੀ ਜਿਹੜੀ ਆ ਸੁਖਦੀਪ ਸਿੰਘ, ਸੰਦੀਪ, ਸੁਰਿੰਦਰ ਦੇ ਤਿੰਨ ਲੜਕੇ ਘੁੱਗੀ, ਜੱਗੀ ਤੇ ਜੱਸੀ, ਵੀ ਮੈਨੂੰ ਘਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਕਾਲਾ ਕੀਤਾ।
ਜਿਹਦੇ ਸੰਬੰਧੀ ਸਟੇਟਮੈਂਟ ਤੇ ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਹਾਂ। ਦੂਜੇ ਪਾਸੇ ਵੀ ਇੱਕ ਜਿਹੜੇ ਇਸੇ ਪਿੰਡ ਦੀ ਇੱਕ ਲੇਡੀ ਨੇ ਕੰਪਲੇਂਟ ਦਿੱਤੀ ਵੀ ਇਹ ਮੈਨੂੰ ਜਿਹੜਾ ਬੰਦਾ ਜ਼ਬਰਦਸਤੀ ਇੱਥੇ ਅਨੰਦਪੁਰ ਸਾਹਿਬ ਲੈ ਗਿਆ ਸੀ, ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਜਿਹਦੇ ਸੰਬੰਧੀ ਵੀ ਅਸੀਂ ਉਸ ਕੰਪਲੇਂਟ ਦੇ ਵੀ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕਰ ਰਹੇ ਹਾਂ। ਮੁਲਜ਼ਮ ਨੂੰ ਜਿਹੜਾ ਛੇਤੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਇਹ ਅੰਮ੍ਰਿਤਧਾਰੀ ਹੈ?
ਨਹੀਂ ਨਹੀਂ, ਅੰਮ੍ਰਿਤਧਾਰੀ ਨਹੀਂ।
ਦੋਨੋਂ ਇੱਕੋ ਪਿੰਡ ਦੇ ਨੇ?
ਦੋਨੇ ਇੱਕ ਪਿੰਡ ਦੇ ਆ। ਇਹ ਪਿਛਲੀ 30 ਤਰੀਕ ਤੋਂ ਜਿਹੜੀ ਲੇਡੀ ਸੀ, ਇਹਦੀ ਇੱਥੇ ਪਹਿਲਾਂ ਜਿਹੜੀ ਮਿਸਿੰਗ ਹੈ ਪਿੰਡ ਤੋਂ।
ਦੋਨੇ ਮੈਰਿਡ ਨੇ ਜਾਂ ਅਨਮੈਰਿਡ?
ਨਹੀਂ ਨਹੀਂ, ਜਿਹੜਾ ਮੁੰਡਾ ਅਨਮੈਰਿਡ ਆ, ਲੇਡੀ ਮੈਰਿਡ ਆ।
ਉਮਰ ਕਿੰਨੀ ਹੈ?
ਮੁੰਡੇ ਦੀ ਉਮਰ 40 ਸਾਲ ਆ, ਲੇਡੀ ਦੀ ਉਮਰ ਜਿਹੜੀ 37 ਕੁ ਸਾਲ ਦੇ ਲਾਗੇ ਆ।
ਨਾਮ।